ਕੇਂਦਰ ਸਰਕਾਰ ਦੇ ਦੁਆਰਾ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਾ ਕਰਨ ਦੇ ਵਿਰੋਧ ਦੇ ਵਿੱਚ ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਦੇਸ਼ ਭਰ ਦੇ ਕਿਸਾਨਾਂ ਦੁਆਰਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਇਸ ਤਰ੍ਹਾਂ ਧੂਰੀ ਦੇ ਵਿੱਚ ਵੀ ਟਰੈਕਟਰਾਂ ਦੇ ਨਾਲ ਪਰੇਡ ਕੀਤੀ ਗਈ। ਸੰਯੁਕਤ ਕਿਸਾਨ ਮੋਰਚਾ ਦੇ ਇੱਕ ਸੱਦੇ ਤੇ ਕਿਸਾਨਾਂ ਨੇ ਬਹੁਤ ਵੱਡੀ ਗਿਣਤੀ ਵਿੱਚ ਪਹੁੰਚ ਕੇ ਰੋਸ ਪ੍ਰਦਰਸ਼ਨ ਕੀਤਾ। ਆਓ ਦੇਖਦੇ ਹਾਂ ਇਹ ਤਸਵੀਰਾਂ।
ਟਰੈਕਟਰ ਮਾਰਚ ਕਰਨ ਦਾ ਜਿਹੜਾ ਅੱਜ ਉਹ ਉਹ ਕੀਤਾ ਗਿਆ ਸੀ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਅਸੀਂ ਦੇਖੋ, ਪਹਿਲਾਂ ਇਹ ਛੱਬੀ ਜਨਵਰੀ ਦਿੱਲੀ ਦੇ ਵਿੱਚ ਵੀ ਅਸੀਂ ਜਿਹੜਾ ਪ- ਟਰੈਕਟਰ ਮਾਰਚ ਸੀਗਾ ਉੱਥੇ ਕਰਕੇ ਆਏ ਤੇ ਉਸ ਨੂੰ ਅਸੀਂ, ਕਿਉਂਕਿ ਸਰਕਾਰ ਨੇ, ਜਿਹੜੀ ਸੈਂਟਰ ਸਰਕਾਰ ਸੀ, ਉਸ ਨੇ ਸਾਡੇ ਲੋਕਾਂ ਦੇ ਨਾਲ ਵਾਅਦੇ ਕੀਤੇ ਤੇ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਨੇਗੀਆਂ, ਬਾਕੀ ਜਿਵੇਂ ਬਿਜਲੀ ਖੇਤਰ ਹੈ, ਇਹਨੂੰ ਸਰਕਾਰ ਨਿੱਜੀਕਰਨ ਕਰ ਕਰ ਰਹੀ ਹੈ। ਅਸੀਂ ਕਹਿੰਦੇ ਵੀ ਨਿੱਜੀਕਰਨ ਨਹੀਂ ਹੋਣਾ ਚਾਹੀਦਾ, ਇਹ ਰੱਦ ਹੋਣਾ ਚਾਹੀਦਾ ਹੈ। ਬਾਕੀ ਕਿਸਾਨਾਂ ਦੀਆਂ, ਕਿਸਾਨ ਨੇ ਚਾਹੇ ਮਜ਼ਦੂਰ ਨੇ, ਉਹਨਾਂ ਦੀਆਂ ਸਾਰਿਆਂ ਦੀਆਂ ਬੁਢਾਪਾ ਪੈਨਸ਼ਨਾਂ ਨੇ ਜਿਹੜੀਆਂ ਸਭ ਦੀਆਂ ਲਾਗੂ ਹੋਣੀਆਂ ਚਾਹੀਦੀਆਂ ਨੇ। ਇਹ ਸਾਡੀ ਮੰਗ ਹੈ। ਜਿਹੜੀ ਸਾਡੀਆਂ ਫਸਲਾਂ ਨੇ ਜਿਨ੍ਹਾਂ ਦੀ ਤਬਾਹੀ ਹੋ ਜਾਂਦੀ ਹੈ, ਸਰਕਾਰ ਉਹਦੀ ਸਾਡੀ ਪੂਰੀ ਭਰਪਾਈ ਕਰੇ। ਬਾਕੀ ਫਸਲਾਂ ਜਿਹੜੀਆਂ ਸਾਡੀਆਂ ਹੋਰ ਨੇ, ਉਹ ਸਾਰੀਆਂ ਫਸਲਾਂ ਤੇ ਅਸੀਂ ਐਮਐਸਪੀ ਮੰਗਦੇ ਹਾਂ ਵੀ ਜੇ ਸਾਨੂੰ ਸਾਰੀਆਂ ਫਸਲਾਂ ਤੇ ਐਮਐਸਪੀ ਦਿੱਤੀ ਜਾਂਦੀ ਹੈ ਤਾਂ ਅਸੀਂ ਜਿਹੜੀਆਂ ਸਾ- ਝੋਨੇ ਵਰਗੀਆਂ ਫਸਲਾਂ ਨੇ ਸਾਡੇ, ਜਿਹੜੀਆਂ ਸਾਡੇ ਗਲ ਪਾਈਆਂ ਹੋਈਆਂ ਨੇ ਸਰਕਾਰ ਦੀਆਂ, ਤਾਂ ਅਸੀਂ ਇਹਨਾਂ ਨੂੰ ਬੀਜਣਾ ਬੰਦ ਕਰੀਏ, ਕਿਉਂਕਿ ਇਸ ਦੇ ਨਾਲ ਜਿਹੜਾ ਸਾਡਾ ਪਾਣੀ ਹੈ, ਨਾਲੇ ਤਾਂ ਉਹ ਡੂੰਘਾ ਜਾ ਰਿਹਾ ਹੈ, ਨਾਲੇ ਇਸ ਦਾ ਸਾਨੂੰ ਕੋਈ ਵੱਡਾ ਐਡਾ ਫਾਇਦਾ ਨਹੀਂ ਹੈਗਾ। ਸਾਨੂੰ ਜੇ ਦੂਜੀਆਂ ਫਸਲਾਂ ਤੇ ਐਮਐਸਪੀ ਦਿੱਤੀ ਜਾਵੇ ਤਾਂ ਅਸੀਂ ਇਸ ਨੂੰ ਫ- ਫਸਲ ਨੂੰ ਬੰਦ ਕਰ ਦਈਏ ਤਾਂ ਕਿ ਸਾਡਾ ਸਾਡਾ ਫਸਲ ਝੋਨਾ ਹੈ ਉਹ ਸਾਡਾ ਫ- ਖਤਮ ਹੋਵੇ, ਸਾਡਾ ਪਾਣੀ ਹੈ ਜਿਹੜਾ ਉਹਦੀ ਭਰਪਾਈ ਹੋਵੇ। ਇਸ ਕਰਕੇ ਸਰਕਾਰਾਂ ਤੋਂ ਅਸੀਂ ਮੰਗ ਕਰਦੇ ਹਾਂ ਵੀ ਜਿਹੜੀਆਂ ਸਾਡੇ ਨਾਲ ਤੁਸੀਂ ਜਿਵੇਂ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਦੇ ਉੱਪਰ ਟਰੈਕਟਰ ਗੱਡੀਆਂ ਚਾੜ੍ਹ ਕੇ ਉਹ ਸਾਡੇ ਕਿਸਾਨ ਸ਼ਹੀਦ ਕੀਤੇ ਗਏ ਤੇ ਉਹ ਜਿਹੜੇ ਮੰਤਰੀ ਨੇ ਉਹਨਾਂ ਨੂੰ ਜਲਦੀ ਖਾਰਜ ਕੀਤਾ ਜਾਵੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਦਿੱਤਾ ਜਾਵੇ। ਇਹ ਮੰਗਾਂ ਸਾਡੀਆਂ ਜਿਹੜੀਆਂ ਹੈਗੀਆਂ ਉਹ ਅਸੀਂ ਮੰਗ ਰਹੇ ਹਾਂ ਵੀ ਜੇ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰੂਗੀ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਧਰਨਾ ਦਸ ਤਰੀਕ ਤੋਂ ਬਾਅਦ ਐਲਾਨ ਕਰਾਂਗੇ।
ਦੇਖਿਆ ਗਿਆ ਕਿ ਪਿਛਲੇ ਲੰਬੇ ਸਮੇਂ ਤੋਂ ਕਿਸਾਨ ਜਥੇਬੰਦੀਆਂ ਸੜਕਾਂ ਤੇ ਨੇ, ਪਰ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਉਸ ਨੂੰ ਲੈ ਕੇ ਅਗਲਾ ਸੰਘਰਸ਼ ਕੀ ਹੋਵੇਗਾ ਤੁਹਾਡਾ?
ਦੇਖੋ, ਇੱਕ ਸਾਡਾ ਸੰਘਰਸ਼ ਛੇ ਤੋਂ ਲੈ ਕੇ ਇੱਕ ਤਾਂ ਦਸ ਤਰੀਕ ਤੱਕ ਹੈ। ਜਿੰਨੇ ਵੀ ਪੰਜਾਬ ਦੇ ਵਿੱਚ ਡੀਸੀ ਦਫ਼ਤਰ ਨੇ, ਉਹਨਾਂ ਤੋਂ ਛੇ ਤੋਂ ਲ- ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਅਸੀਂ ਡੀਸੀ ਦਫ਼ਤਰਾਂ ਦੇ ਵਿੱਚ ਉਹ ਧਰਨੇ ਲਾਵਾਂਗੇ। ਉਹ ਦਸ ਤਰੀਕ ਤੋਂ ਬਾਅਦ ਅਸੀਂ ਕੋਈ ਐਲਾਨ ਕਰਾਂਗੇ। ਹੋ ਸਕਦਾ ਅਸੀਂ ਚੰਡੀਗੜ੍ਹ ਦੇ ਵਿੱਚ ਵੀ ਜਾ ਕੇ ਧਰਨਾ ਲਾਈਏ ਤਾਂ ਕਿ ਜਿਹੜਾ ਪੰਜਾਬ ਸਰਕਾਰ ਨਾਲ ਨੇ ਸਾਡੀਆਂ ਮੰਗਾਂ ਅਧੂਰੀਆਂ ਪਈਆਂ ਨੇ ਇਹ ਤੋਂ ਵੀ ਲਈਏ, ਔਰ ਸੈਂਟਰ ਸਰਕਾਰ ਨਾਲ ਅਸੀਂ ਗਾਹਾਂ ਜਿਹੜਾ ਆਉਣ ਵਾਲਾ ਸਮਾਂ ਹੈ ਉਹਦੇ ਵਿੱਚ ਕੋਈ ਸ- ਦੇਖਾਂਗੇ ਵੀ ਉਹ ਜਿਹੜਾ ਸਮਾਂ ਅਸੀਂ ਕਿਵੇਂ ਵਿਚਾਰਨਾ ਹੈ, ਉਹਦੇ ਵਿੱਚ ਬਾਰੇ ਕੀ ਗੱਲਾਂ ਕਰਨੀ, ਉਹ ਅਸੀਂ ਆਉਣ ਵਾਲੇ ਸਮੇਂ।
ਕਿੰਨੇ
ਬਲਾਕ ਪ੍ਰੈਸ ਸਕੱਤਰ ਧੂਰੀ।
ਕੀ ਕਹੋਗੇ, ਪਿਛਲੇ ਲੰਬੇ ਤੋਂ ਤੁਸੀਂ ਸੰਘਰਸ਼ ਕਰ ਰਹੇ ਹੋ?
ਇਹ ਦੇਖੋ ਜੀ, ਜਿਹੜਾ ਸਾਡਾ ਪ੍ਰੋਗਰਾਮ ਹੈ ਸੰਯੁਕਤ ਮੋਰਚੇ ਦੇ ਸੱਦੇ ਤੇ ਅੱਜ ਅਸੀਂ ਟਰੈਕਟਰ ਮਾਰਚ ਕਰ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜੋ ਭਗਵੰਤ ਮਾਨ ਸਰਕਾਰ ਨੇ ਨਵੀਂ ਖੇਤੀ ਨੀਤੀ ਬਣਾਉਣ ਬਾਰੇ ਸਾਡੇ ਨਾਲ ਗੱਲ ਕਰੀ ਸੀ, ਉਹ ਸਾਡੀ ਜਥੇਬੰਦੀ ਨੇ ਇੱਕੀ ਜਨਵਰੀ ਤੱਕ ਨੀਤੀ ਲਾਗੂ ਕਰਨ ਵਾਸਤੇ ਕਿਹਾ ਸੀ, ਪਰ ਉਹ ਨੀਤੀ ਲਾਗੂ ਨਹੀਂ ਹੋਈ। ਉਸ ਕਰਕੇ ਅਸੀਂ ਛੱਬੀ ਤੇ ਆਪਣਾ ਛੇ ਅ, ਮਾਰਚ ਤੋਂ, ਫਰਵਰੀ ਤੋਂ ਦਸ ਫਰਵਰੀ ਤੱਕ ਸੰਗਰੂਰ ਪੱਕਾ ਮੋਰਚਾ ਲਾਵਾਂਗੇ ਸਾਰੇ ਡੀਸੀ ਹੈੱਡਕੁਆਟਰਾਂ ਤੇ। ਦਸ ਤਰੀਕ ਨੂੰ ਅਗਲੇ ਪ੍ਰੋਗਰਾਮ ਦਾ ਐਲਾਨ ਕਰਨਗੇ ਪ੍ਰਧਾਨ ਜੀ।
ਤੇ ਉਹ ਸਾਰੇ।